ਪਿੰਡ ਦੋਦਵਾ ਵਿਖੇ ਆਸਥਾ ਦਾ ਕੇਂਦਰ ਬਣਿਆ ਅੰਤਰਰਾਸ਼ਟਰੀ ਪੱਧਰ ਤੇ ਮਸ਼ਹੂਰ ਮੇਲਾ ਕੰਜਕਾਂ ਦਾ। ਪਿੰਡ ਦੋਦਵਾ 'ਚ ਬੂਆ ਦਾਤੀ ਅਤੇ ਕੰਜਕਾਂ ਦਾ ਮੇਲਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਦੱਸ ਦਈਏ ਕਿ ਸ਼ਰਧਾਲੂ ਮੱਥਾ ਟੇਕਣ ਲਈ ਰਾਤ ਬਾਰਾਂ ਵਜੇ ਤੋਂ ਹੀ ਲਾਈਨਾਂ 'ਚ ਲੱਗਣਾ ਸ਼ੁਰੂ ਹੋ ਜਾਂਦੇ ਹਨ। ਦੂਜੇ ਪਾਸੇ ਪਿਛਲੇ ਕਾਫੀ ਸਮੇਂ ਤੋਂ ਸੈਣੀ ਪਰਿਵਾਰ ਵੱਲੋਂ ਤੜਕਸਾਰ ਹਵਨ ਯੱਗ ਤੋਂ ਬਾਅਦ ਵਿਸ਼ਾਲ ਭੰਡਾਰੇ ਦਾ ਆਯੋਜਨ ਵੀ ਕੀਤਾ ਜਾਂਦਾ ਹੈ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਦੇਵੀਆਂ ਕੰਜਕਾਂ ਦਾ। ਬੋਲ ਸਾਚੇ ਦਰਬਾਰ ਕੀ ਜੈ। ਹੇ ਮੈਂ ਸੱਚੀਆਂ ਜੋਤਾਂ ਵਾਲੀ ਮਾਤਾ ਜੀ, ਤੁਹਾਡੀ ਸਦਾ ਜੈ।
ਹੈਲੋ, ਅਹ ਮੇਰਾ ਨਾਮ ਵਿਸ਼ਾਲ ਹੈ, ਮੈਂ ਲੰਡਨ ਤੋਂ ਆਇਆ ਆ। ਸਾਡੀ ਫੈਮਿਲੀ ਦਾ ਮੇਲਾ ਹੈਗਾ ਤੇ ਆਪਾਂ ਹਰ ਸਾਲ ਆਉਂਦੇ ਹਾਂ ਅਮ ਤੇ ਬਾਕੀ ਵੀ ਸਾਰੇ ਲੋਕ ਇੱਥੇ ਆਉਂਦੇ ਆ, ਸਾਰਿਆਂ ਦੀ ਸ਼ਰਧਾ ਪੂਰੀਆਂ ਹੋ ਜਾਂਦੀਆਂ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਆਪਾਂ ਆ ਕੇ ਕਰ ਸਕੇ ਆਪਣੀ ਫੈਮਿਲੀ ਨਾਲ ਤੇ ਬਾਕੀ ਸਾਰਿਆਂ ਨੂੰ।
ਅੱਜ ਕੀ ਅਰਦਾਸ ਬੇਨਤੀ ਕੀਤੀ ਕੰਜਕਾਂ ਦੇ ਚਰਨਾਂ ਦੇ ਵਿੱਚ?
ਹਾਂਜੀ।
ਅੱਜ ਕੀ ਅਰਦਾਸ ਬੇਨਤੀ ਕੀਤੀ ਤੁਹਾਡੇ ਪਰਿਵਾਰ ਨੇ?
ਇਹ ਸੁੱਖ, ਸ਼ਾਂਤੀ, ਖੁਸ਼ੀ ਤੇ ਮੈਂ ਕੀ ਹੋਰ ਕੀ ਕਰ ਸਕਦੇ।
ਹਾਂ, ਕਵੀਰਾਜ ਸੈਣੀ ਐਡਵੋਕੇਟ, ਦੀਨਾਨਗਰ। ਇਹ ਕੰਜਕਾਂ ਦਾ ਮੇਲਾ ਹਰ ਸਾਲ ਲੱਗਦਾ ਹੈ ਔਰ ਇਹ ਜਦੋਂ ਤੋਂ ਪਾਕਿਸਤਾਨ ਔਰ ਹਿੰਦੁਸਤਾਨ ਬਣਿਆ, ਉਦੋਂ ਤੋਂ ਹੀ ਇਹ ਮੇਲਾ ਲੱਗਦਾ ਆ ਰਿਹਾ। ਪਹਿਲਾਂ ਸਾਡੀ ਫੈਮਿਲੀ ਸਿਰਫ ਕਰਦੀ ਰਹੀ ਹੈ, ਹੁਣ ਅੱਜ ਇੰਨੀ ਕੁ ਦੁਨੀਆ ਇੱਥੇ ਆਂਦੀ ਹੈ, ਜਿਨ੍ਹਾਂ ਨੂੰ ਦੇਵੀਆਂ ਨੇ ਹਰ ਇੱਕ ਚੀਜ਼ ਉਹਨਾਂ ਦੇ ਮੰਗਣ ਅਨੁਸਾਰ ਦਿੱਤੀ ਹੈ। ਉਹਨਾਂ ਦੇ ਸ਼ਰਧਾ ਭਾਵ ਦੇ ਨਾਲ ਇਹ ਦੁਨੀਆ ਅੱਜ ਇੰਨੀ ਇੱਥੇ ਮੱਥਾ ਟੇਕਣ ਆ ਰਹੀ ਹੈ, ਜਿਹੜੀ ਕਿ ਰਾਤ ਬਾਰਾਂ ਵਜੇ ਤੋਂ ਰੈਗੂਲਰ ਵਰਦੇ ਮੀਂਹ ਦੇ ਵਿੱਚ ਲਾਈਨਾਂ ਲਾ ਕੇ ਆਪਣੇ ਮਾਤਾ ਦੇ ਦੇਵੀਆਂ ਦੇ ਦਰਸ਼ਨ ਕਰ ਰਹੀਆਂ ਨੇ ਔਰ ਇਹ ਸ਼ਰਧਾ ਉਹਨਾਂ ਦੀ ਸਦੀਆਂ ਤੋਂ ਚੱਲੀ ਆ ਰਹੀ ਹੈ। ਔਰ ਇਸ ਦੇਵੀਆਂ ਦੀਆਂ ਕੰਜਕਾਂ ਜਿਹੜੀਆਂ ਮੇਲਾ ਹੈਗਾ, ਇਹ ਬੜੀ ਸ਼ਰਧਾ ਨਾਲ ਹਰ ਸਾਲ ਅਸੀਂ, ਸਾਡਾ ਪਰਿਵਾਰ ਔਰ ਇਹ ਸਾਡੇ ਪਿੰਡ ਦੇ ਆਂਢ ਆਂਢ ਗੁਆਂਢ ਦੇ ਪਿੰਡ ਦੇ ਸਾਰੇ ਸ਼ਰਧਾ ਨਾਲ ਅਸੀਂ ਮਨਾਉਂਦੇ ਹਾਂ।